ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਹਿਲਗਾਮ ਹਮਲੇ ਤੋਂ ਬਾਅਦ ਪੰਜਾਬ ਨੂੰ ਵੀ ਦਹਿਲਾਉਣ ਦਾ ਜਿਹੜਾ ਆ ਉਹ ਮਕਸਦ ਦੇ ਨਾਲ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਆ 4.5 ਕਿਲੋ ਆਰਡੀਐਕਸ, ਪੰਜ ਗ੍ਰਨੇਡ, ਪੰਜ ਪਿਸਟਲਾਂ, ਮੈਗਜ਼ੀਨ ਅਤੇ ਕਈ ਰੌਂਦ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਸਰਹੱਦ ਇੰਡੀਆ ਪਾਕਿਸਤਾਨ ਜਿਹੜੇ ਸਰਹੱਦ ਦੇ ਕੋਲ ਪਿੰਡ ਹੈ ਸਾਹੋਵਾਲ, ਉੱਥੋਂ ਜਿਹੜਾ ਆ ਵੱਡੀ ਤਾਦਾਦ ਦੇ ਵਿੱਚ ਹਥਿਆਰਾਂ ਦਾ ਜ਼ਖੀਰਾ, ਹੈਂਡ ਗ੍ਰਨੇਡ ਅਤੇ 4.5 ਕਿਲੋ ਜਿਹੜਾ ਆਰਡੀਐਕਸ ਉਹ ਬਰਾਮਦ ਕੀਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਨੂੰ ਦਹਿਲਾਉਣ ਦੀ ਜਿਹੜੀ ਆ ਉਹ ਸਾਜ਼ਿਸ਼ ਜਿਹੜੀ ਆ ਉਹ ਨਾਕਾਮ ਕੀਤੀ ਹੈ। ਪੰਜਾਬ ਦੇ ਖੇਤਾਂ ਚੋਂ ਮਿਲੀ 4.5 ਲੱਖ ਆਰਡੀਐਕਸ, ਪਿੰਡ ਸਾਹੋਵਾਲ ਦੇ ਖੇਤਾਂ ਚੋਂ ਮਿਲੀ ਹੈ ਇਹ ਆਰਡੀਐਕਸ। ਪਾਕਿਸਤਾਨ ਤੋਂ ਭੇਜਿਆ ਗਿਆ ਸੀ ਪੰਜਾਬ ਨੂੰ ਦਹਿਲਾਉਣ ਲਈ। ਔਰ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵੱਡੀ ਤਾਦਾਦ ਦੇ ਵਿੱਚ ਜਿਹੜਾ ਹਥਿਆਰਾਂ ਦਾ ਜ਼ਖੀਰਾ ਮਿਲਿਆ ਹੈ ਔਰ ਇਹ ਕਿੱਥੇ ਯੂਜ਼ ਹੋਣਾ ਸੀਗਾ, ਇਹ ਤਾਂ ਰੱਬ ਹੀ ਜਾਣਦਾ, ਕਿਉਂਕਿ ਕਟਾਈ ਜਿਹੜੀ ਆ ਖੇਤਾਂ ਦੇ ਵਿੱਚੋਂ ਕੀਤੀ ਜਾ ਰਹੀ ਸੀ ਤਾਂ ਉੱਥੇ ਜਿਹੜਾ ਪੈਕਟ ਜਿਹੜਾ ਆ ਪੁਲਿਸ ਤੇ ਫੌਜ ਵੱਲੋਂ ਜਿਹੜਾ ਉਹ ਬਰਾਮਦ ਕੀਤਾ ਗਿਆ। ਸਰਚ ਆਪਰੇਸ਼ਨ ਜਿਹੜਾ ਪੂਰੇ ਇਲਾਕੇ ਦੇ ਵਿੱਚ ਕੀਤਾ ਗਿਆ। ਔਰ ਦੱਸ ਦਈਏ ਕਿ ਐਡਾ ਵੱਡਾ ਜ਼ਖੀਰਾ ਮਿਲਣਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੇ ਜਿਹੜਾ ਸਵਾਲ ਉਹ ਖੜ੍ਹੇ ਕਰਦਾ, ਕਿਉਂਕਿ ਇਸ ਦੇ ਚੀਜ਼ ਦੇ ਨਾਲ ਕਿੱਥੇ ਜਾ ਕੇ ਇਹਨਾਂ ਨੇ ਇਸ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਇਹ ਹੈਂਡ ਗ੍ਰਨੇਡ ਜਿਹੜੇ ਉਹ ਮਾਰਨੇ ਸੀ, ਇਸ ਦੇ ਨਾਲ ਬੈਟਰੀ ਚਾਰਜਸ ਜਿਹੜੀ ਆ ਉਹ ਵੀ ਨਾਲ ਇੱਥੋਂ ਬਰਾਮਦ ਕੀਤੇ ਨੇ। ਆਰਡੀਐਕਸ ਵੱਡੀ ਤਾਦਾਦ ਦੇ ਵਿੱਚ ਇਹ ਜਿਹੜੀ ਕਾਮਯਾਬੀ ਹੈ, ਇਹ ਫੌਜ ਤੇ ਨਾਲ ਪੰਜਾਬ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਨਾਲ ਇਹ ਸਭ ਕੁਝ ਜਿਹੜਾ ਆ ਉਹ ਸਫਲ ਹੋ ਸਕਿਆ।
ਕੀ ਗੱਲਬਾਤ ਹੈ ਸਰ?
ਤੇ ਅਸੀਂ ਇਸ ਵਕਤ ਪਿੰਡ ਚੱਕਬਾਲਾ, ਦਰਿਆ ਬਾਰਡਰ ਦੇ ਨਜ਼ਦੀਕ ਹੈ, ਉੱਥੇ ਖੜ੍ਹੇ ਹਾਂ, ਖੇਤਾਂ ਦੇ ਵਿੱਚ, ਕਿਸਾਨ ਦੇ ਖੇਤਾਂ 'ਚ। ਸਾਡੇ ਲਗਾਤਾਰ ਜਦੋਂ ਕਣਕ ਦੀਆਂ ਵਾਢੀਆਂ ਬੀਐਸਐਫ ਤੇ ਸਾਡੀ ਪੰਜਾਬ ਪੁਲਿਸ ਸਰਚ ਕਰਦੀ ਰਹਿੰਦੀ ਹੈ। ਅੱਜ ਸਰਚ ਦੌਰਾਨ ਦੋ ਵੱਡੇ ਪੈਕਟ ਪੀਲੇ ਕਲਰ ਦੇ ਪੋਲੀਥੀਨ 'ਚ ਜਿਹੜੇ ਉਹ ਮਿਲੇ ਆ, ਜੋ ਖੋਲ੍ਹ ਕੇ ਅਲੱਗ-ਅਲੱਗ ਇਹਨਾਂ ਨੂੰ ਦੇਖਿਆ ਗਿਆ ਤੇ ਜਿਹਦੇ ਵਿੱਚ ਕਾਫੀ ਵੱਡੀ ਤਾਦਾਦ 'ਚ ਵੈਪਨ, ਐਕਸਪਲੋਸਿਵ ਤੇ ਗ੍ਰਨੇਡ ਮਿਲੇ ਆ, ਜਿਨ੍ਹਾਂ 'ਚ ਚਾਰ ਪਿਸਟਲ ਨੇ 9 mm ਦੇ, made in USA, made in Italy, ਤੇ ਪੰਜ ਹੈਂਡ ਗ੍ਰਨੇਡ ਨੇ ਤੇ ਅੱਠ ਮੈਗਜ਼ੀਨ ਨੇ, ਰਿਮੋਟ ਹੈ ਦੋ ਤੇ ਰੌਂਦ 220 ਰੌਂਦ ਨੇ 9 mm ਦੇ ਅਲੱਗ-ਅਲੱਗ ਕੈਟਾਗਰੀ, ਬੈਟਰੀ ਚਾਰਜਰ ਤੇ ਇਸ ਤੋਂ ਇਲਾਵਾ ਦੋ ਵੱਡੇ ਬਾਕਸ ਨੇ ਮਿਲੇ, ਜਿਨ੍ਹਾਂ 'ਚ ਕਰੀਬ 4.5 ਕਿਲੋ ਆਰਡੀਐਕਸ ਐਕਸਪਲੋਸਿਵ ਹੈ। ਉਹ ਅਲੱਗ-ਅਲੱਗ ਅਸੀਂ ਆਪਣੇ ਰੂਲ ਮੁਤਾਬਕ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ ਵਾ ਤੇ ਸਾਡੀ ਹਜੇ ਵੀ ਇਸ ਵਕਤ ਵੀ ਸਾਡੀ ਸਰਚ ਜਿਹੜੀ ਉਹ ਚੱਲ ਰਹੀ ਆ ਵਿਦ ਬੀਐਸਐਫ ਜਵਾਨ ਔਰ ਸਾਡੇ ਪੰਜਾਬ ਪੁਲਿਸ ਦੀ।
ਕੀ ਲੱਗਦਾ ਕੀ ਮਿਸ਼ਨ ਐਡਾ ਵੱਡੀ ਖੇਪ ਜਿਹੜੀ ਆਉਣੀ ਹੈ ਜੀ?
ਇਹ ਦੇਖੋ, ਬਾਰਡਰ ਦੇ ਨਜ਼ਦੀਕ ਹੈ ਇਹ, ਜ਼ਰੂਰ ਡਰੋਨ ਥਰੂ ਇੱਥੇ ਡਿੱਗੇ ਹੋਏ ਆ ਤੇ ਉਹ ਸਾਨੂੰ ਅੱਜ ਇਹ ਬਰਾਮਦਗੀ ਹੋਈ ਆ। ਇਹ ਕਾਫੀ ਵੱਡੇ ਪੱਧਰ ਦੀ ਬਰਾਮਦਗੀ ਹੈ ਜੀ। ਅਸੀਂ ਐਫਆਈਆਰ ਵਗੈਰਾ ਦਰਜ ਕਰਕੇ ਇਹਦੀ ਬਰੀਕੀ ਨਾਲ ਸਰਚ ਕਰਾਂਗੇ।
ਕਿਹੜਾ ਪਿੰਡ ਆ ਤੇ
ਕੀ ਗੱਲਬਾਤ ਹੈ ਸਰ?
ਤੇ ਅਸੀਂ ਇਸ ਵਕਤ ਪਿੰਡ ਚੱਕਬਾਲਾ।